ਗਣਤੰਤਰ ਦਿਵਸ ਮਨਾ ਰਹੇ ਹਾਂ ਔਰ ਅੱਜ ਮੈਂ, ਮੇਰੇ ਨਾਲ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦੇ ਵਿੱਚ ਮੇਰੇ ਸਾਥੀ ਸੀਨੀਅਰ ਡਿਪਟੀ ਮੇਅਰ ਬਲਬੀਰ ਬਿੱਟੂ ਜੀ, ਪਾਰਸ਼ਦ।
ਪ੍ਰਧਾਨ ਮਨਿੰਦਰ ਸਿੰਘ ਖਹਿਰਾ, ਮੰਗੀ ਭਾਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਲਈ।
ਮਨਿੰਦਰਪਾਲ ਸਿੰਘ ਖਹਿਰਾ ਜੀ ਔਰ ਸਾਰੇ ਸਾਥੀਆਂ ਦੀ ਰਹਿਨੁਮਾਈ ਦੇ ਵਿੱਚ ਦੁਆਬਾ ਖਾਲਸਾ ਸਕੂਲ ਦੀ ਜਿਹੜੀ ਮਾਰਕੀਟ ਐਸੋਸੀਏਸ਼ਨ ਹੈ, ਉਹਦੇ ਵਿੱਚ ਝੰਡੇ ਦੀ ਰਸਮ ਹੈ ਜਿਹੜੀ ਅਦਾ ਕੀਤੀ ਜਾ ਰਹੀ ਹੈ। ਔਰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਭਾਰਤ ਆਜ਼ਾਦ ਹੋਇਆ ਸੀ, ਤਾਂ ਪੂਰਨ ਪ੍ਰਭੂ ਸੱਤਾ ਜਿਹੜੀ ਹੈ ਛੱਬੀ ਜਨਵਰੀ ਉੱਨੀ ਸੌ ਪੰਜਾਹ, ਜਿਸ ਦਿਨ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ, ਉਸ ਦਿਨ ਮਿਲੀ ਸੀ। ਔਰ ਅੱਜ ਜਿਹੜਾ ਗਣਤੰਤਰ ਦਿਵਸ ਦੇ ਰੂਪ ਦੇ ਵਿੱਚ ਇਸ ਦਿਵਸ ਨੂੰ, ਇਸ ਦਿਨ ਨੂੰ ਮਨਾਇਆ ਜਾਂਦਾ ਹੈ। ਔਰ ਮੈਂ ਸਮਝਦਾ ਕਿ ਅੱਜ ਉਹਨਾਂ ਸ਼ਹੀਦਾਂ ਨੂੰ ਨਮਨ ਕਰਨ ਦਾ ਦਿਨ ਹੈ ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਦੇ ਲਈ ਲੰਬੇ ਸੰਘਰਸ਼ ਕੀਤੇ, ਆਪਣੇ ਪਰਿਵਾਰ, ਆਪਣੇ ਸੁੱਖ ਦੁੱਖ ਨਹੀਂ ਦੇਖੇ, ਦੇਸ਼ ਦੀ ਖਾਤਰ ਆਪਣੀਆਂ ਜਾਨਾਂ ਵਾਰੀਆਂ ਔਰ ਦੇਸ਼ ਦੇ ਲੇਖੇ ਆਪਣੀ ਜ਼ਿੰਦਗੀ ਜਿਨ੍ਹਾਂ ਨੇ ਲਗਾਈ ਹੈ, ਉਹਨਾਂ ਮਹਾਨ ਜਿਹੜੀਆਂ ਸਾਡੀਆਂ ਸ਼ਖਸੀਅਤਾਂ, ਉਹਨਾਂ ਨੂੰ ਯਾਦ ਕਰਨ ਦਾ ਦਿਨ ਹੈ। ਮੈਂ ਜਿੱਥੇ ਉਹਨਾਂ ਨੂੰ ਨਮਨ ਕਰਦਾ, ਉੱਥੇ ਨਾਲ ਹੀ ਨਾਲ ਸਮੁੱਚੀ ਮਾਰਕੀਟ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ, ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ, ਪੂਰੇ ਦੇਸ਼ ਨੂੰ ਵਧਾਈ ਦਿੰਦਾ ਕਿ ਅੱਜ ਦਾ ਜਿਹੜਾ ਦਿਨ ਹੈ, ਇਹਨੂੰ ਖੁਸ਼ੀਆਂ ਦੇ ਨਾਲ ਮਨਾਈਏ ਔਰ ਇਸ ਗੱਲ ਦੀ ਕਾਮਨਾ ਕਰੀਏ ਕਿ ਜਿਸ ਤਰੀਕੇ ਦੇ ਨਾਲ ਅੱਜ ਪੂਰੇ ਵਿਸ਼ਵ ਪੱਧਰ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਬਦਲਾਵ ਆ ਰਿਹਾ ਹੈ। ਬੜੀ ਤੇਜ਼ੀ ਦੇ ਨਾਲ ਜਿਹੜੀ ਜੀਓ ਪੋਲਿਟਿਕਸ ਹੈ, ਉਹ ਬਦਲ ਰਹੀ ਹੈ। ਬੜੀ ਤੇਜ਼ੀ ਦੇ ਨਾਲ ਜਿਹੜੇ ਦੇਸ਼ ਹੈ, ਇੱਕ ਦੂਜੇ ਦੇ ਨਾਲ ਜਿਹੜੇ ਪੁਰਾਣੀਆਂ ਸੰਧੀਆਂ ਕਰਾਰ ਹੋਏ ਆ, ਅੱਜ ਪੂਰਾ ਵਿਸ਼ਵ ਖਤਰੇ ਦੇ ਵਿੱਚ ਹੈ। ਸੋ ਐਕਸਪਰਟਸ ਦੀ ਅਗਰ ਗੱਲ ਸੁਣੀਏ ਤਾਂ ਇਸ ਗੱਲ ਦੀ ਸ਼ੰਕਾ ਜਤਾਈ ਜਾ ਰਹੀ ਹੈ ਕਿ ਇਹ ਥਰਡ ਜਿਹੜਾ ਵਰਲਡ ਵਾਰ ਹੈ, ਉਹਦੀ ਸ਼ੁਰੂਆਤ ਜਿਸ ਤਰੀਕੇ ਦੇ ਨਾਲ ਅੱਜ ਵਰਲਡ ਦੇ ਵਿੱਚ ਹੋ ਰਹੀ ਹੈ, ਅਸੀਂ ਅੱਜ ਦੇ ਦਿਨ ਇਹ ਕਾਮਨਾ ਕਰਦੇ ਹਾਂ ਕਿ ਪੂਰੇ ਵਿਸ਼ਵ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਸਾਰੇ ਦੇਸ਼, ਕੋਈ ਵੀ ਦੇਸ਼ ਹੈ, ਉਹ ਤਰੱਕੀ ਕਰੇ, ਅੱਗੇ ਵਧੇ ਔਰ ਸਾਡਾ ਭਾਰਤ ਵਰਸ਼ ਹੈ ਜਿਹੜਾ, ਸਾਡੇ ਭਾਰਤ ਦੇ ਜਿਹੜੇ ਲੋਕ ਹੈ, ਚਾਹੇ ਉਹ ਕਿਸੇ ਵੀ ਦੇਸ਼ ਦੇ ਵਿੱਚ ਰਹਿੰਦੇ ਆ, ਉਹਨਾਂ ਦੀ ਜ਼ਿੰਦਗੀ, ਉਹਨਾਂ ਦੀ, ਮੈਂ ਸਮਝਦਾ ਕਿ ਅ, ਉਹਨਾਂ ਦੀ ਤਰੱਕੀ ਹੋਣੀ ਚਾਹੀਦੀ ਹੈ, ਦੇਸ਼ ਅੱਗੇ ਵਧਣਾ ਚਾਹੀਦਾ। ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਸੁੱਖ ਸ਼ਾਂਤੀ, ਵਿਸ਼ਵ ਸ਼ਾਂਤੀ ਦੀ ਜਿਹੜੀ ਅੱਜ ਦੇ ਦਿਨ ਅਸੀਂ ਮੰਗਲ ਕਾਮਨਾ ਕਰਦੇ ਹਾਂ ਔਰ ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਔਰ ਜਲੰਧਰ ਨਿਵਾਸੀਆਂ ਨੂੰ, ਖਾਸ ਕਰਕੇ ਤੁਹਾਡੀ ਮਾਰਕੀਟ ਦੇ ਸਾਰੇ ਸਾਥੀਆਂ ਨੂੰ ਅੱਜ ਦੀ ਬਹੁਤ ਬਹੁਤ ਵਧਾਈ। ਜੈ ਹਿੰਦ, ਜੈ ਭਾਰਤ।
ਮੁੰਡੇ ਦਾ ਖਾਸ ਕਰਕੇ। ਮੈਂ ਮਨਿੰਦਰਪਾਲ ਸਿੰਘ ਖੇੜਾ, ਨਵ ਨਿਯੁਕਤ ਪ੍ਰਧਾਨ, ਜਿਹੜਾ ਸਾਰੀ ਮਾਰਕੀਟ ਨੇ ਮੇਰੇ ਤੇ ਭਰੋਸਾ ਕੀਤਾ ਹੈ। ਪਹਿਲੇ ਤਾਂ ਮੈਂ ਉਹਨਾਂ ਦਾ thanks ਕਰਦਾ। ਦੂਸਰਾ, ਛੱਬੀ ਜਨਵਰੀ ਦਾ ਦਿਹਾੜਾ ਹੈਗਾ ਵੇ, ਸਾਡਾ ਬਹੁਤ ਵੱਡਾ ਦਿਨ ਹੈ ਸਾਡੇ ਦੇਸ਼ ਵਾਸਤੇ। ਅੱਜ ਲੋਕਤੰਤਰ ਦੀ ਜਿੱਤ ਹੋਈ ਸੀਗੀ। ਹਾਂਜੀ, ਮੈਂ ਸਾਰੇ ਦੁਕਾਨਦਾਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਹੈਗਾ, ਨਾਲ ਹੀ ਅ, ਸੁਸ਼ੀਲ ਰਿੰਕੂ ਜੀ ਦਾ ਤੇ ਕਾਲੀਆ ਸਾਹਿਬ ਦਾ, ਜਿਹੜੇ ਇੱਥੇ ਹੋ ਕੇ ਗਏ ਨੇ, ਸਾਨੂੰ ਅ, ਹੁੰਗਾਰਾ ਦੇ ਕੇ ਗਏ ਨੇ, ਸਾਨੂੰ ਥਾਪੀ ਦੇ ਕੇ ਗਏ ਨੇ। Thank you.